ਗਿੱਪੀ ਦਾ ਇੱਕ ਮੁੰਡਾ ਤਾਂ ਫਿਲਮਾਂ 'ਚ ਆ ਰਿਹਾ ਹੈ, ਦੂਜਾ ਮੁੰਡਾ ਅਸਿਸਟੈਂਟ ਡਾਇਰੈਕਟਰ ਹੈ ਤੇ ਸਭ ਤੋਂ ਛੋਟਾ ਮੁੰਡਾ ਵੀ ਕਿਸੇ ਤੋਂ ਘੱਟ ਨਹੀਂ ਹੈ। ਗਿੱਪੀ ਨੇ ਕਿੱਸਾ ਸੁਣਾਇਆ ਕਿ ਕਿਸ ਤਰ੍ਹਾਂ ਉਹਨਾਂ ਨੇ ਪੋਡਕਾਸਟ ਸ਼ੂਟ ਕੀਤਾ ਤੇ ਨਾਲ ਦੀ ਨਾਲ ਫਿਲਮ ਦੇ ਲਈ ਵੀ ਉਹਨਾਂ ਨੇ ਸੀਨ ਸਪੈਸ਼ਲ ਸ਼ੂਟ ਕਰਾਇਆ।
ਨਹੀਂ ਨਹੀਂ, ਮੇਰੀ ਤਾਂ ਉਹਨੂੰ ਲੈ ਕੇ ਹਾਲੇ ਕੋਈ ਪਲੈਨਿੰਗ ਨਹੀਂ, ਉਹਦੀ ਪਲੈਨਿੰਗ ਬਹੁਤ ਜ਼ਿਆਦਾ। ਉਹ ਤਾਂ ਇੱਕ ਦਿਨ ਡਾਇਰੈਕਟਰ ਸਾਹਿਬ ਨਾਲ ਲੜ ਪਿਆ ਸਾਡੇ ਨਾਲ, ਕਹਿੰਦਾ ਮੇਰਾ ਸ਼ਾਟ ਸ਼ੂਟ ਕਰੋ। ਆ ਗਾਣਾ ਸ਼ੂਟ ਕਰਦੇ ਸੀ ਅਸੀਂ ਡਿਸਕੋ, ਤੇ ਉਹ ਬਾਦਸ਼ਾਹ ਦਾ ਕੋਈ ਸ਼ਾਟ ਕਰੀ ਜਾਂਦੇ ਸੀ ਇਹਨਾਂ ਦਾ, ਤੇ ਉਹ ਪਿੱਛੇ ਦੀ ਜਾਇਆ ਕਰੇ ਫੁੱਲ ਸਪੀਡ ਤੇ, ਉਹ ਕਿਹਾ ਕਰੇ ਜਾ ਕੇ ਵੀ ਇਹਨੂੰ ਲਾਹੋ ਥੱਲੇ, ਵੀ ਮੈਨੂੰ ਚੜਾਓ। ਫਿਰ ਉਹ ਅਖੀਰ ਜਦੋਂ ਉਹਨੂੰ ਲੱਗਿਆ ਵੀ ਕਿਸੇ ਪਾਸੇ ਗੱਲ ਨਹੀਂ ਬਣ ਰਹੀ, ਤਾਂ ਉਹ ਇਹਨਾਂ ਕੋਲ ਚਲੇ ਗਿਆ ਤੇ ਇਹਨਾਂ ਨੂੰ ਚੱਕਿਆ, ਇਹਨਾਂ ਨੂੰ ਕਹਿੰਦਾ ਵੀ ਮੇਰਾ ਸ਼ਾਟ ਕਰੋ, ਵੀ ਮੈਂ ਤੁਹਾਨੂੰ ਕਰਕੇ ਦਿਖਾਉਣਾ। ਤੇ ਇਹਨਾਂ ਨੇ ਫਿਰ ਉਹਦਾ ਸ਼ਾਟ ਵਿਚਾਰੇ ਦਾ ਸਪੈਸ਼ਲ ਸ਼ੂਟ ਵੀ ਕੀਤਾ। ਸੋ ਸ਼ੂਟ ਕੀਤਾ ਪੂਰਾ ਉੱਤੇ ਸਟੇਜ ਦੇ ਉੱਤੇ ਚੜ੍ਹਾ ਕੇ, ਜਿਹਦੇ ਤੇ ਅਸੀਂ ਉਹ ਕੀਤਾ ਵਾ। ਤੇ ਬਾਅਦ ਵਿੱਚ ਵੀ ਮੈਨੂੰ ਉਹ ਕਹਿੰਦਾ ਵੀ ਉਹਨਾਂ ਨੇ ਸ਼ੂਟ ਕੀਤਾ, ਕਹਿੰਦਾ ਮੇਰਾ ਸ਼ਾਟ ਆਇਆ ਨਹੀਂ ਗਾ, ਕਹਿੰਦਾ ਵਿੱਚ, ਕਹਿੰਦਾ ਮੇਰਾ ਸੀਨ ਨਹੀਂ ਹੈਗਾ, ਕਹਿੰਦਾ ਵਿੱਚ। ਤੇ ਉਹ ਉਹਨੂੰ ਆਪ ਨੂੰ ਵਧੀਆ ਲੱਗਦਾ। ਉਹ ਪੋਡਕਾਸਟ ਵਾਲਾ ਵੀ ਜਦੋਂ ਉਹਨੂੰ ਮਾੜਾ ਜਿਹਾ ਦੱਸਿਆ ਨਾ ਵੀ ਤੂੰ ਇੰਟਰਵਿਊ ਕਰੇਂਗਾ, ਉਹਨੇ ਕਿਸੇ ਦੀ ਦੇਖੀ ਸੀਗੀ ਉਹ ਆਪਣੇ ਟਿਕਟੌਕ ਜਿਹਦੇ ਪਤਾ ਨਹੀਂ ਕਾਹਦੇ ਤੇ ਵੀ ਐਂ ਬੈਠੇ ਦੀ, ਤੇ ਤੁਸੀਂ ਬਲੀਵ ਕਰਿਓ 2 ਮਿੰਟ ਨਹੀਂ ਲਾਏ ਉਹਨੇ, ਫੁੱਲ ਸਪੀਡ ਤੇ ਅੰਦਰ ਗਿਆ ਤੇ ਅੰਦਰੋਂ ਆਪਦਾ ਕੋਟ ਪੈਂਟ ਕੱਢ ਲਿਆਇਆ, ਕਹਿੰਦਾ ਵੀ ਮੇਰਾ ਪਾ ਦਿਓ ਇਹ ਮੇਰੇ ਤੇ। ਉਹਦੇ ਤੁਸੀਂ ਦੇਖਿਓ ਛਿੰਦਾ ਟੀ-ਸ਼ਰਟ ਪਾਈ ਬੈਠਾ ਤੇ ਉਹ ਪੂਰਾ ਕੋਟ ਪੈਂਟ ਪਾ ਕੇ ਬੈਠਾ ਵਾ। ਤੇ ਉਹਨੇ ਕੀਤਾ, ਉਹਨੂੰ ਉਹੀ ਵਧੀਆ ਲੱਗਦਾ, ਬਟ ਹਾਲੇ ਤਾਂ ਬਹੁਤ ਛੋਟਾ, ਹਾਲੇ ਉਹ 4 ਸਾਲਾਂ ਦਾ ਤੇ ਹਾਲੇ ਕੁਛ ਵੀ ਨਹੀਂ ਪਲਾਨ ਜੀ।
ਵੈਲ, ਇਸ ਤੋਂ ਬਾਅਦ ਗਿੱਪੀ ਨੇ ਇਹ ਵੀ ਦੱਸਿਆ ਕਿ ਸ਼ਿੰਦਾ ਜੋ ਹੁਣ ਫਿਲਮਾਂ ਦੇ ਵਿੱਚ ਆ ਰਿਹਾ ਹੈ, ਉਹ ਬਚਪਨ ਤੋਂ ਹੀ ਕਾਫੀ ਐਕਟਿਵ ਸੀ।
ਵੈਸੇ ਤਾਂ ਮੈਂ ਦੇਖਾਂ ਵੀ ਛਿੰਦਾ ਛੋਟਾ ਹੁੰਦੇ ਤੋਂ ਹੀ ਐਕਟਿਵ ਸੀਗਾ। ਤੁਸੀਂ ਅਕਸਰ ਤੌਰ ਤੇ ਦੇਖਿਆ ਹੋਣਾ, ਮੈਂ ਵੀ ਉਹਦੀਆਂ ਸਟੋਰੀਆਂ ਸਟੂਰੀਆਂ ਪਾ ਦਿੰਦਾ ਸੀ ਜਾਂ YouTube ਤੇ ਉਹਦੀਆਂ ਰੀਲਾਂ ਰੂਲਾਂ ਵਾਇਰਲ ਹੋ ਜਾਂਦੀਆਂ ਸੀ। ਉਹ ਸ਼ੁਰੂ ਤੋਂ ਇੱਦਾਂ ਦੇ ਡਰਾਮੇ ਕਰਨੇ, ਉਹ ਐਕਟਿਵ ਰਹਿੰਦਾ ਸੀਗਾ, ਬਹੁਤ ਇਲਤੀ ਸੀਗਾ ਔਰ ਜੇ ਕੈਮਰਾ ਤੁਸੀਂ ਔਨ ਕਰ ਲਓ ਤਾਂ ਬਹੁਤ ਐਕਟਿਵ ਹੋ ਕੇ ਚੀਜ਼ਾਂ ਕਰਦਾ ਸੀਗਾ। ਬਟ ਜੈਨੂਅਨਲੀ ਹਲੇ ਸਾਡਾ ਕੋਈ ਪਲਾਨ ਨਹੀਂ ਸੀ ਉਹਨੂੰ ਕਿ ਅਸੀਂ ਹੁਣੇ ਹੀ ਉਹਨੂੰ ਲੈ ਕੇ ਆਉਣਾ ਵਾ। ਜਦੋਂ ਅਸੀਂ ਅਰਦਾਸ ਕਰਾਂ ਫਿਲਮ ਕੈਨੇਡਾ ਸ਼ੂਟ ਕਰ ਰਹੇ ਸੀ, ਉਸ ਵਕਤ ਉਹ 'ਚ ਬੱਚਿਆਂ ਦਾ ਰੋਲ ਸੀਗਾ, ਇੱਕ ਛੋਟੇ ਬੱਚੇ ਦਾ ਰੋਲ ਸੀ ਤੇ ਰੌਣੀ ਸਾਹਿਬ ਦੇ ਪੋਤੇ ਦਾ ਰੋਲ ਸੀਗਾ ਉਹ। ਤੇ ਉਹਦੇ ਲਈ ਅਸੀਂ ਕਾਫੀ ਫਾਈਂਡ ਆਊਟ ਕੀਤਾ, ਕਈ ਆਡੀਸ਼ਨਸ ਕੀਤੇ। ਉਹ ਕਰੈਕਟਰ ਸੀਗਾ ਝੰਡਾ, ਤੇ ਉਹਨੂੰ ਝੰਡਾ ਕਹਿੰਦੇ ਸੀ, ਉਹ ਕਹਿੰਦਾ ਝੰਡਿਆ ਕਿੱਦਾਂ ਹੈ। ਤੇ ਉਹ ਬੱਚਾ ਸਾਨੂੰ ਕੋਈ ਉੱਥੇ ਸਿਲੈਕਟ ਨਹੀਂ ਹੋਇਆ। ਇੱਕ ਬੱਚਾ ਸਿਲੈਕਟ ਹੋਇਆ ਸੀ, ਉਹਦੇ ਜੂੜਾ ਨਹੀਂ ਸੀ। ਤੇ ਸਾਨੂੰ ਇੱਦਾਂ ਸੀ ਕਿ ਉਹ ਕਿਰਦਾਰ ਅਸੀਂ ਸਰਦਾਰ ਹੀ ਦਿਖਾਉਣਾ ਸੀਗਾ। ਤੇ ਘਰੇ ਬੈਠੇ ਗੱਲਾਂ ਕਰੀਏ ਤੇ ਛਿੰਦਾ ਕਹਿੰਦਾ ਮੇਰਾ ਵੀ ਆਡੀਸ਼ਨ ਲਓ। ਤੇ ਮੈਂ ਕਿਹਾ ਯਾਰ ਇਹਦਾ ਆਡੀਸ਼ਨ ਨਾ ਬਾਹਰ ਜਾ ਕੇ ਲਓ, ਇੱਥੇ ਤਾਂ ਇਹਨੇ ਆਡੀਸ਼ਨ ਵਧੀਆ ਕਰ ਦੇਣਾ। ਹਾਸੇ ਮਜ਼ਾਕ 'ਚ ਉਹਦਾ ਅਸੀਂ ਆਡੀਸ਼ਨ ਕੀਤਾ ਤੇ ਉਹਦਾ ਆਡੀਸ਼ਨ ਬਹੁਤ ਅੱਛਾ ਹੋਇਆ। ਤੇ ਮੈਂ ਹਲੇ ਵੀ ਡਬਲ ਮਾਈਂਡਡ ਸੀ, ਕਿਉਂਕਿ ਮੈਂ ਕਿਹਾ ਯਾਰ ਇਹ ਆਪਣੇ ਵਿੱਚ ਤਾਂ ਬੜਾ ਖੁੱਲ੍ਹ ਕੇ ਕਰ ਰਿਹਾ। ਤੇ ਮੈਨੂੰ ਬਲਜੀਤ ਭਾਜੀ ਕਹਿੰਦੇ ਜਦੋਂ ਆਪਾਂ ਸ਼ੂਟ ਕਰਨ ਜਾਣਾ ਉਦੋਂ ਵੀ ਤਾਂ ਆਪਾਂ ਹੀ ਆ, ਕਹਿੰਦੇ ਵੀ ਉੱਥੇ ਕਿਹੜਾ ਕੋਈ ਹੋਰ ਆ, ਕਹਿੰਦੇ ਇਹਨੂੰ ਕਰਾਉਣਾ ਈਜ਼ੀ ਹੋਊਗਾ, ਕੁਛ ਕਹਿਣਾ ਸਮਝਾਉਣਾ, ਕਿ ਇੱਥੇ ਦੇ ਬੱਚਿਆਂ ਨੂੰ ਕਰਾਉਣਾ ਬਹੁਤ ਔਖਾ ਹੋ ਜਾਂਦਾ ਕੈਨੇਡਾ 'ਚ ਕਈ ਵਾਰੀ। ਤੇ ਉਹ ਫਿਲਮ 'ਚ ਉਹਨੇ ਰੋਲ ਕੀਤਾ ਤਾਂ ਉਹ ਰੋਲ ਟੱਚਵੁੱਡ ਲੋਕਾਂ ਨੇ ਸਾਰਿਆਂ ਨੇ ਪਸੰਦ ਕੀਤਾ, ਇੰਨਾ ਵਧੀਆ ਨਿਕਲ ਗਿਆ। ਉਸ ਤੋਂ ਬਾਅਦ ਫਿਰ ਹੌਸਲੇ ਵੇਲੇ diljit ਹੋਣਾਂ ਨੇ ਕਹਿਤਾ ਕਿ ਯਾਰ ਸਾਨੂੰ ਹੌਸਲੇ ਕਰੈਕਟਰ ਲਈ ਛਿੰਦਾ ਚਾਹੀਦਾ ਵਾ, ਉਹ ਹੋ ਗਿਆ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਯਾਰ ਹਾਂ, ਉਹ ਫਿਲਮ ਦੇ ਵਿੱਚ ਵੱਡਾ ਰੋਲ ਸੀ, ਸਾਨੂੰ ਲੱਗਿਆ ਕਿ ਉਹਨੇ ਠੀਕ ਕੀਤਾ। ਤੇ ਤਾਂ ਇਹ ਭਾਜੀ ਹੋਣੀ ਤਾਂ ਇਸ ਫਿਲਮ ਨੂੰ ਲੈ ਕੇ ਹੀ ਇਹ ਆਏ ਸੀਗੇ ਕਿ ਅਸੀਂ ਛਿੰਦੇ ਲਈ ਉਹ ਲਿਖੀ ਆ ਤੇ ਛਿੰਦਾ ਹੀ ਲੈਣਾ।